ਸਾਨੂੰ ਕੋਈ ਬਦਲਾਅ ਨਹੀਂ ਜਾਪਿਆ। ਦੇ ਵਿੱਚ ਜਲੂਸ ਕੱਢਿਆ। ਧਾਰੀਵਾਲ ਵੀ ਉਹ ਜਿਹਾ ਕੰਨਾਂ ਦਾ ਕੱਚਾ ਹੈ। ਇਲੈਕਸ਼ਨ 'ਚ ਆਏ ਸੀ ਉਸ ਤਰ੍ਹਾਂ ਦੇ ਲੋਕ ਨੇ ਸਾਰੇ ਵਰਕਰ ਆਪਣੇ। ਮੂਸੇ ਵਾਲੇ ਦੀ ਗੱਲ ਸੁਣੋ, ਝੰਡਾ ਹੀ ਬਦਲਿਆ ਉਤੋਂ ਨਾ ਮਿਟ ਜੂਗਾ ਵੀ ਮਤਲਬ ਆਪਣੇ ਆਮ ਪਾਰਟੀ। ਹਲਕਾ ਇੰਚਾਰਜ ਤੇ ਵੇਖੋ ਨਾ ਹੋਇਆ। ਉਹਦੇ ਇਹੋ ਜਿਹੇ ਬੰਦੇ ਆ ਵੀ ਕਿਸੇ ਦਾ ਫੋਨ ਹੀ ਨਹੀਂ ਦੇ ਨਾਂ ਭਰੇ, ਸਾਰਾ ਕੁਝ ਭਰੇ, ਲੋਕ ਮਖੌ ਬਿਜਲੀ ਤੇ ਕੱਲੀ ਗਰੰਟੀ ਹੋਈ ਆ, ਉਹਦੇ ਤੋਂ ਵੱਧ ਐਪਲੀਕੇਸ਼ਨਾਂ ਤੇ ਮਤਲਬ ਵੇਚ ਕੇ ਮੈਂ ਉਹਨਾਂ ਦਾ ਬਿੱਲ ਵੀ ਤਾਰ ਸਕਦਾ ਜਿੰਨ।
Public Prime Tv ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਅਸੀਂ ਪਹੁੰਚੇ ਅੱਜ ਵਿਧਾਨ ਸਭਾ ਹਲਕਾ ਅਜਨਾਲਾ ਦੇ ਨਗਰ ਮੁਕਾਮ ਦੇ ਵਿੱਚ, ਜਿੱਥੇ ਕਿ ਮਤਲਬ ਜਿਨ੍ਹਾਂ ਨੇ ਮਿਹਨਤੀ ਵਰਕਰ ਨੇ ਆਪ ਦੇ ਅਜਨਾਲਾ ਹਲਕੇ ਦੇ ਵਿੱਚੋਂ ਨਗਰ ਮੁਕਾਮ ਦੇ ਵਿੱਚ ਸਰਦਾਰ ਗੁਰਪ੍ਰੀਤ ਸਿੰਘ ਜੀ ਉਹਨਾਂ ਦੇ ਗ੍ਰਹਿ ਵਿਖੇ ਆ। ਉਹਨਾਂ ਨਾਲ ਕਰਦੇ ਹਾਂ ਗੱਲਬਾਤ ਕਿ ਤਿੰਨ ਸਾਲ ਹੋ ਗਏ ਆ ਸਰਕਾਰ ਬਣੀ ਨੂੰ ਤੇ ਕੀ ਕਹਿਣਾ ਉਹਨਾਂ ਦਾ ਵਿਕਾਸ ਬਾਰੇ ਜਾਂ ਉਹਨਾਂ ਦੀ ਮਿਹਨਤ ਬਾਰੇ। ਓਲਡ ਵਰਕਰ ਨੇ, ਉਹ ਕਰਦੇ ਹਾਂ ਗੱਲਬਾਤ। ਜੀ ਗੁਰਪ੍ਰੀਤ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਸਾਰੇ ਵੀਰਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰੇ ਵੱਲੋਂ ਗੁਰਪ੍ਰੀਤ ਸਿੰਘ ਮੁਕਾਮ।
ਜੀ ਗੁਰਪ੍ਰੀਤ ਜੀ, ਆਪ ਦੇ ਵਿੱਚ ਆਪਾਂ ਕਦੋਂ ਜੁਆਇਨ ਕੀਤੀ, ਕਿਸ ਤਰ੍ਹਾਂ ਜੁੜੇ?
ਵੇਖੋ ਜੀ, ਜਦੋਂ ਇਲੈਕਸ਼ਨ ਹੋਈ ਸੀ ਨਾ ਆਪਣੇ ਮਤਲਬ ਬਾਈ ਦੇ ਵਿੱਚ, ਅਤੇ ਆਪਾਂ ਜਦੋਂ ਧਾਰੀਵਾਲ ਆਪਣੇ ਕੋਲ ਆਇਆ ਸੀ, ਮੇਰਾ ਛੋਟਾ ਬ੍ਰਦਰ ਹਰਪ੍ਰੀਤ ਸਿੰਘ, ਉਹ ਗਏ ਸੀ ਨਾਲ, ਲਵ ਸੀ ਨਾਲ, ਇਹ ਦੋਵੇਂ ਗਏ ਸੀ, ਉਹਨਾਂ ਦੇ ਘਰੇ ਗਏ ਸੀ ਅਤੇ ਬਾਅਦ 'ਚ ਇਹਨਾਂ ਨੂੰ ਇੱਥੇ ਸੱਦਿਆ ਸੀ ਅਸੀਂ।
ਹਾਂਜੀ, ਹੂੰ।
ਅਤੇ ਜਦੋਂ ਇੱਥੇ ਸੱਦਿਆ ਸੀ ਗੁਰਦੁਆਰੇ, ਅਤੇ ਫਿਰ ਕਿਸੇ ਨੇ ਵੜਨ ਨਹੀਂ ਦਿੱਤਾ ਵਿਰੋਧੀ ਪਾਰਟੀਆਂ ਨੇ।
ਅੱਛਾ, ਇਹ ਕਦੋਂ ਦੀ ਗੱਲ ਹੈ ਗੁਰ?
ਇਹ ਆਪਣਾ ਜੋ ਇਲੈਕਸ਼ਨ ਸ਼ੁਰੂ ਹੋਈ ਸੀ ਮਤਲਬ ਦੋ ਹਜ਼ਾਰ ਬਾਈ ਦੀ, ਉਦੋਂ ਆਏ ਸੀ ਇੱਥੇ, ਮਤਲਬ ਆਪਣੇ ਪਿੰਡ ਆਏ ਸੀ ਮੀਟਿੰਗ ਵਾਸਤੇ।
ਅੱਛਾ ਅੱਛਾ ਜੀ।
ਅਤੇ ਉਦੋਂ ਇਹ ਜਦੋਂ ਗੁਰਦੁਆਰੇ ਸਾਹਿਬ ਆਏ ਸੀ ਅਤੇ ਕੁਝ ਅਕਾਲੀਆਂ ਦੇ, ਕਾਂਗਰਸੀਆਂ ਦੇ ਇਹਨਾਂ ਨੇ ਮਤਲਬ ਗੁਰਦੁਆਰੇ ਵੜਨ ਨਹੀਂ ਦਿੱਤਾ।
ਅੱਛਾ ਜੀ।
ਫਿਰ ਅਸੀਂ ਗਏ, ਜਦੋਂ ਇਹਨਾਂ ਦੇ ਨਾਲ ਗਏ, ਹਰਪ੍ਰੀਤ ਨੂੰ ਮੈਂ ਆਖਿਆ, ਮੈਂ ਚਲੋ ਚੱਲੀਏ ਆਪਾਂ, ਮਤਲਬ ਉੱਥੇ ਚੱਲਦੇ ਹਾਂ, ਕਿਹੜਾ ਨਹੀਂ ਵੜਨ ਦਿੰਦਾ। ਫਿਰ ਧਾਰੀਵਾਲ ਸਾਹਿਬ ਕਹਿੰਦੇ ਕੋਈ ਗੱਲ ਨਹੀਂ, ਆਪਾਂ ਤੁਹਾਡੇ ਘਰ ਰੱਖ ਲੈਂਦੇ ਮੀਟਿੰਗ। ਫਿਰ ਅਸੀਂ ਉਹਨੂੰ ਮਤਲਬ ਇੱਥੇ ਸੱਦਿਆ, ਫਿਰ ਮੀਟਿੰਗਾਂ ਕਰਾਈਆਂ, ਫਿਰ ਇਹਦੇ ਨਾਲ ਤੁਰੇ, ਪਿੰਡਾਂ 'ਚ ਵੀ ਗਏ, ਸਾਰਾ ਕੰਮ ਇਹਦੇ ਨਾਲ ਕੀਤਾ।
ਅੱਛਾ ਜੀ, ਇਹ ਤਾਂ ਸਰਦਾਰ ਕੁਲਦੀਪ ਸਿੰਘ ਜੀ ਧਾਲੀਵਾਲ ਹੋਣਾ ਨਾ?
ਹਾਂਜੀ ਹਾਂਜੀ।
ਪਹਿਲਾਂ ਕਿਸੇ ਪਾਰਟੀ 'ਚ ਹੈਗੇ ਸੀ ਆਪਾਂ?
ਨਹੀਂ, ਪਹਿਲੋਂ ਮਤਲਬ ਸਾਡੇ ਡੈਡੀ ਡੂਡੀ ਹੋਣੀ ਇਸ ਤਰ੍ਹਾਂ ਵੋਟਾਂ ਪਾ ਦਿੰਦੇ ਸੀ, ਇਹਨਾਂ ਨਾਲ ਹੀ ਤੁਰੇ ਆਪਾਂ, ਮਤਲਬ ਜੋ ਵੀ ਪਾਰਟੀ ਜੁਆਇਨ ਕੀਤੀ ਇਹਨਾਂ ਦੇ ਨਾਲ ਹੀ ਤੁਰੇ ਆਪਾਂ।
ਨਹੀਂ ਨਹੀਂ। ਤੇ ਗੁਰਪ੍ਰੀਤ ਜੀ, ਆਪਣੇ ਬਹੁਤ ਸਵਾਲ ਖੜੇ ਹੁੰਦੇ ਆ ਬਦਲਾਅ ਦੇ ਨਾਂ 'ਤੇ, ਵਿਕਾਸ ਦੇ ਨਾਂ 'ਤੇ, ਓਲਡ ਵਰਕਰਾਂ ਦੀ ਨਾ ਸੁਣਵਾਈ ਦੇ ਨਾਂ 'ਤੇ, ਤੁਹਾਡਾ ਕੀ ਕਹਿਣਾ ਉਹਦੇ ਬਾਰੇ?
ਵੇਖੋ ਜੀ, ਅਜੇ ਤਾਂ ਸਾਨੂੰ ਕੋਈ ਬਦਲਾਅ ਨਹੀਂ ਜਾਪਿਆ ਵੀ ਇਹੋ ਜਿਹਾ ਮਤਲਬ ਕੋਈ ਕੀਤਾ ਹੋਵੇ ਬਦਲਾਅ ਇਹਨਾਂ ਨੇ।
ਅੱਛਾ ਜੀ।
ਸਾਡੇ ਸਾਡੇ ਤੋਂ ਲਾ ਲਓ ਤੁਸੀਂ ਵੀ ਅਸੀਂ ਇੰਨੀ ਮਿਹਨਤ ਕੀਤੀ ਆ, ਸਾਡੀ ਕੋਈ ਪੁੱਛ ਗਿੱਛ ਨਹੀਂ ਹੋਈ। ਵੇਖੋ ਧੱਕੇ ਖਾਣ ਡੇ ਆ, ਇਹ ਮਤਲਬ ਨੌਕਰੀ ਵੀ ਕੋਈ ਨਹੀਂ। ਸਾਡੇ ਫਾਦਰ ਸਾਹਿਬ ਨੇ ਇਹ ਮਤਲਬ ਹੋਮਗਾਰਡ ਦੇ ਵਿੱਚ ਹੀ, ਇਹਨਾਂ ਨੂੰ ਵੀ ਕੱਢ ਦਿੱਤਾ ਗਿਆ। ਇਹ ਇਹਨਾਂ ਦੀ ਵੀ ਕੋਈ ਨਹੀਂ ਬਾਤ ਪੁੱਛੀ, ਸਾਡੀ ਤਾਂ ਇਹਨਾਂ ਕੀ ਪੁੱਛਣੀ, ਪੈਸੇ ਵੀ ਲਾਏ, ਸਭ ਕੁਝ ਕੀਤਾ। ਮਤਲਬ ਕਿ
ਕਿਉਂ ਮਤਲਬ ਇਹ ਕਾਰਨ ਜਿਹੜਾ ਕੱਢਣ ਦਾ ਕੀ ਸੀ ਤੇ ਸੁਣਵਾਈ ਹੋਣ ਦਾ ਨਾ ਕ- ਕੀ ਕਾਰਨ ਸਮਝਦੇ ਹੋ ਤੁਸੀਂ?
ਇਹ ਤਾਂ ਵੇਖੋ ਜੀ ਮੰਤਰੀ ਨੂੰ ਪਤਾ ਹੋਊਗਾ ਮਤਲਬ ਕਿਉਂ ਇਹਨਾਂ ਨੇ ਕੀ ਕੀਤਾ, ਕਿਹੜੀ ਗੱਲੋਂ ਕੱਢਿਆ।
ਨਹੀਂ, ਮੰਨਣ ਤੱਕ ਤੁਸੀਂ ਪਹੁੰਚ ਕਰਕੇ ਉਹਨਾਂ ਨੂੰ ਕਿੰਨੀ ਵਾਰ ਤੁਸੀਂ ਉਹਨਾਂ ਦੇ ਧਿਆਨ 'ਚ ਲਿਆਂਦਾ ਮਾਮਲਾ ਜਾਂ ਡਾਕੂਮੈਂਟੇਸ਼ਨ ਜਾਂ ਕੁਛ ਵੀ ਉਹਨਾਂ ਨਾਲ ਸਾਰਾ ਕੁਛ ਤੁਸੀਂ ਉਹਨਾਂ ਦੇ ਧਿਆਨ 'ਚ ਲਿਆਂਦਾ, ਫਿਰ ਉਹਨਾਂ ਦਾ ਕੀ ਰਿਸਪੌਂਸ ਰਿਹਾ ਅੱਗੋਂ?
ਵੇਖੋ ਜੀ, ਆਪਾਂ ਤਾਂ ਇੰਨੀਆਂ ਕੁ ਇਹਨਾਂ ਨੂੰ ਐਪਲੀਕੇਸ਼ਨਾਂ ਦੇ ਚੁੱਕੇ ਹਾਂ। ਇਹਨਾਂ ਨੇ ਸਾਡਾ ਪਿੰਡ ਦੇ ਵਿੱਚ ਜਲੂਸ ਕੱਢਿਆ ਮੰਤਰੀ ਸਾਹਿਬ ਨੇ, ਜਿੰਨਾ ਵੀ ਕਿਸੇ ਨੂੰ ਵੀ ਪਿੰਡ 'ਚ ਸਾਡੇ ਪੁੱਛ ਲਿਓ, ਇਹਨਾਂ ਨੇ ਬਹੁਤ ਜ਼ਿਆਦਾ ਜਲੂਸ ਕੱਢਿਆ ਸਾਡਾ। ਕੰਮ ਤੇ ਕੀ ਕਰਨਾ ਸੀ, ਇਹਨਾਂ ਬਹੁਤ ਜ਼ਿਆਦਾ ਜਲੂਸ ਕੱਢਿਆ ਜਿਹੜਾ ਬਹੁਤ ਜ਼ਿਆਦਾ, ਮਤਲਬ ਹੁਣ ਚੁੱਪ ਕਰਕੇ ਬੈਠੇ ਹਾਂ ਘਰ।
ਤੇ ਜਲੂਸ ਕਿਸ ਹਿਸਾਬ ਨਾਲ, ਮਤਲਬ ਕਿਸੇ ਹੋਰ ਬੰਦਿਆਂ ਨੂੰ, ਮਤਲਬ ਤੁਹਾਡੀ ਮਿਹਨਤ ਤੁਸੀਂ ਕੀਤੀ ਆ ਤੇ ਜਿਸ ਤਰ੍ਹਾਂ ਗੱਲਾਂ ਕਰਦੇ ਨੇ ਕੋਈ ਰਵਾਇਤੀ ਪਾਰਟੀਆਂ ਦੇ ਅੱਗੇ ਕਿਸ ਤਰ੍ਹਾਂ ਉਹਨਾਂ ਉਹਨਾਂ ਬਾਰੇ ਕੋਈ?
ਵੇਖੋ ਜੀ ਵੇਖੋ ਜੀ, ਜਿਸ ਤਰ੍ਹਾਂ ਹੁਣ ਵੇਖ ਲਓ ਪਿੰਡ ਦੇ ਵਿੱਚ ਭੰਡੀ ਕਰੀ ਜਾਂਦੇ ਆ ਐਵੇਂ ਨਜਾਇਜ਼ ਹੀ। ਜਿਹੜੇ ਮਤਲਬ ਹੁਣ ਨਵੇਂ ਉੱਠੇ ਆ ਨਾ, ਉਹ ਸਾਰੇ ਇੱਦਾਂ ਹੀ ਕਰਦੇ ਆ, ਭੰਡੀ ਕਰੀ ਜਾਂਦੇ ਆ। ਉੱਥੇ ਵੀ ਉਹ ਧਾਰੀਵਾਲ ਵੀ ਉਹ ਜਿਹਾ ਕੰਨਾਂ ਦਾ ਕੱਚਾ ਹੈ ਜਿਹੜਾ ਸੁਣ ਕੇ ਇਹਨਾਂ ਦੀਆਂ ਤੇ ਮਗਰ ਲੱਗ ਜਾਂਦਾ।
ਤੁਹਾਡੇ ਨਗਰ 'ਚ ਹੋ ਕੇ ਮਤਲਬ ਅ, ਆਏ ਕਦੀ ਇਲੈਕਸ਼ਨ ਤੋਂ ਬਾਅਦ ਮੁਕਾਮ 'ਚ ਆਏ ਕਦੀ
ਇਹਨਾਂ ਨੇ ਆਖਿਆ ਸੀ ਵੀ ਜਦੋਂ ਅਸੀਂ ਮਤਲਬ ਜਿੱਤਾਂਗੇ ਤੁਹਾਡੇ ਘਰ ਆਵਾਂਗੇ, ਅਜੇ ਤੱਕ ਤਾਂ ਕੋਈ ਨਹੀਂ ਆਇਆ।
ਨਗਰ 'ਚ?
ਨਗਰ 'ਚ ਤੇ ਜਦੋਂ ਇਲੈਕਸ਼ਨ ਆਈ ਸੀ ਐਮ ਪੀ ਦੀ ਉਦੋਂ ਆਏ ਸੀ, ਇਲੈਕਸ਼ਨ 'ਚ ਆਏ ਸੀ। ਉਸ ਤਰ੍ਹਾਂ ਤਾਂ ਕਦੀ ਇਹਨਾਂ ਨੇ ਫੋਨ ਵੀ ਨਹੀਂ ਕੀਤਾ, ਫੋਨ ਚੁੱਕਦੇ ਹੀ ਨਹੀਂ ਹੈ, ਕਰਨਾ ਕੀ ਇਹਨਾਂ ਨੇ।
ਗੁਰਪ੍ਰੀਤ ਜੀ, ਕੀ ਲੱਗਦਾ ਤੁਹਾਨੂੰ ਇਸ ਤਰ੍ਹਾਂ ਸਰਕਾਰ ਦਾ ਬਦਲਾਅ ਹੈ, ਬਾਨਵੇਂ ਸੀਟਾਂ ਦਿੱਤੀਆਂ, ਵੋਟਰ ਸਪੋਰਟਰ ਸਾਰਿਆਂ ਦੀ ਰਹੀ, ਜਿਸ ਤਰ੍ਹਾਂ ਤੁਸੀਂ ਗੱਲ ਕਰਦੇ ਓਲਡ ਵਰਕਰ ਹੋ, ਬਦਲਾਅ ਦੇ ਨਾਂ 'ਤੇ ਬਾਨਵੇਂ ਐਮ ਐਲ ਏ ਆ ਜਾਂਦੇ ਆ ਤੇ ਤਿੰਨ ਸਾਲ ਹੋ ਗਏ ਆ ਸਰਕਾਰ ਬਣੀ ਨੂੰ, ਤੇ ਰਵਾਇਤੀ ਪਾਰਟੀਆਂ ਨੂੰ ਕੀ ਤੁਸੀਂ ਲੱਗਦਾ ਤੁਹਾਨੂੰ ਕੁਛ ਕਿ ਬਦਲਾਅ ਨਹੀਂ ਕਰਦਾ?
ਵੇਖੋ ਜੀ, ਆਹ ਸਾਡੇ ਪਿੰਡ ਦੇ ਨੰਬਰਦਾਰ ਜੀ ਹੋਣੀ ਨੇ, ਉਹਨਾਂ ਨੇ ਬਹੁਤ ਕੁਝ ਲਿਖ ਕੇ ਰੱਖਿਆ ਆ, ਉਹਨਾਂ ਦੀ ਸੁਣੀ ਚਾਹੀਦੀ ਆ ਵੀ ਜੇ ਤਰੱਕੀ ਦੇ ਰਾਹ ਵੱਲ ਚੱਲਣਾ ਆਪਾਂ ਤੇ। ਵੇਖੋ ਜੀ, ਉਹਨਾਂ ਸਾਰਾ ਕੁਝ ਲਿਖਿਆ ਆ। ਹੁਣ ਆਪਣੇ ਨੱਬੇ ਪਰਸੈਂਟ ਜਿਹੜੇ ਲੋਕ ਨੇ ਸਾਰੇ ਵਰਕਰ ਆਪਣੇ ਔਖੇ ਨੇ। ਕਿਉਂ ਔਖੇ ਨੇ? ਉਹਨਾਂ ਦੀ ਸੁਣੀ ਨਹੀਂ ਜਾਂਦੀ। ਹੁਣ ਉਹਨਾਂ ਬੰਦਿਆਂ ਨੇ ਹੀ ਆਪਾਂ ਨੂੰ ਮਤਲਬ ਜਿਤਾਇਆ ਸੀ, ਜਿਤਾਇਆ ਸੀ ਨਾ ਆਪਾਂ ਨੂੰ, ਜਿਹੜੇ ਆਪਾਂ ਤੁਰੇ ਨਾਲ ਉਹਨਾਂ ਬੰਦਿਆਂ ਨੇ ਜਿਤਾਇਆ ਸੀ। ਆਪਣੀ ਮਤਲਬ ਜਿਹੜੀ ਐਮ ਪੀ ਦੀਆਂ ਇਲੈਕਸ਼ਨਾਂ ਆਪਾਂ ਹਾਰੇ ਹਾਂ, ਇਸੇ ਕਰਕੇ ਹਾਰੇ ਹਾਂ ਕਿਉਂਕਿ ਉਹ ਬੰਦੇ ਆਪਾਂ ਪਿੱਛੇ ਕਰਤੇ ਅਤੇ ਜਿਹੜੇ ਨਵੇਂ ਟਪੂਸੀਆਂ ਮਾਰਨ ਵਾਲੇ ਬਸ ਹੁਣ ਥੋੜ੍ਹਾ ਚਿਰ ਰਹਿ ਗਿਆ, ਉਹਨਾਂ ਟਪੂਸੀਆਂ ਮਾਰ ਕੇ ਦੂਜੇ ਪਾਸੇ ਚੱਲ ਜਾਣਾ।
ਕੀ ਕਾਰਨ ਹੈ ਓਲਡ ਵਰਕਰਾਂ ਨੂੰ ਪਿੱਛੇ ਕਰਨ ਦਾ? ਸਭ ਤੋਂ ਕੀ ਸਮਝਦੇ ਹੋ ਤੁਸੀਂ ਇਹਦੇ ਪਿੱਛੇ ਕੀ ਰਾਜ?
ਵੇਖੋ ਜੀ, ਇਹ ਤਾਂ ਅਸੀਂ ਤਾਂ ਆਨੇ ਹਾਂ ਵੀ ਹਾਈ ਕਮਾਂਡ ਨੂੰ ਅਸੀਂ ਅਪੀਲ ਕਰਦੇ ਹਾਂ ਵੀ ਸਾਡੀ ਸਾਰਿਆਂ ਦੀ ਸੁਣੀ ਜਾਵੇ।
ਸਾਡੀ ਸੁਣੂਗੇ ਤੇ ਫੇਰ ਹੀ ਅਸੀਂ ਗਾਂਹ ਮਤਲਬ ਇਹਨਾਂ ਦੇ ਤੁਰਾਂਗੇ, ਉਹਨੇ ਵੀ ਜੋਸ਼ ਨਾਲ ਤੁਰਾਂਗੇ। ਜੇ ਸਾਡੀ ਨਾ ਸੁਣੀ ਤਾਂ ਅਸੀਂ ਕਿਸੇ ਨੂੰ ਕੀ ਵਿਖਾਵਾਂਗੇ ਜਾ ਕੇ ਵੀ ਮਤਲਬ ਸਾਡਾ ਕੋਈ ਕੰਮ ਹੋਇਆ ਹੈ ਨਾ।
ਪੰਚਾਇਤੀ ਚੋਣਾਂ ਜਦੋਂ ਹੋਈਆਂ, ਉਦੋਂ ਤੁਸੀਂ ਮਤਲਬ ਆਪਣੇ ਕੋਈ ਪੰਚਾਇਤੀ ਚੋਣਾਂ ਦੇ ਵਿੱਚ ਕੀ ਹੋਇਆ? ਜਿਸ ਤਰ੍ਹਾਂ ਪੁੱਤ 'ਚ ਵੀ ਬਹੁਤ ਰੌਲਾ ਪਿਆ ਸੀ ਕਿ ਜਿਹੜਾ ਹਰ ਇੱਕ ਪਿੰਡ ਦੇ ਵਿੱਚ, ਤੁਹਾਡਾ ਕੀ ਕਹਿਣਾ?
ਵੇਖੋ ਜੀ, ਇੱਥੇ ਮਤਲਬ ਸਾਡੇ ਬੰਦੇ ਹੈਗੇ ਸੀ ਬੀ ਜੇ ਪੀ ਦੇ, ਉਹਨਾਂ ਨੇ ਸਾਰਾ ਸਟਾਫ ਵੀ ਆਪਣਾ ਲਵਾਇਆ, ਸਾਰਾ ਕੁਝ ਉਹਨਾਂ ਦੇ ਮਤਲਬ ਅੰਦਰ ਬੰਦੇ ਵੀ ਸਾਰੇ ਉਹਨਾਂ ਦੇ ਸੀ। ਉਹਨਾਂ ਨੇ ਧੱਕੇ ਨਾਲ ਹੀ ਸਾਰਾ ਕੁਝ ਕੀਤਾ ਜੋ ਵੀ ਕੀਤਾ ਆ। ਮਤਲਬ ਮੈਂ ਵੀ ਆਪ ਮੈਂਬਰ ਖਲੋਤਾ ਹਾਂ, ਪੰਜਾਂ ਵੋਟਾਂ ਨਾਲ ਹਰਿਆ ਮੈਂ।
ਅੱਛਾ ਜੀ।
ਹਾਂਜੀ, ਪੰਜਾਂ ਵੋਟਾਂ ਦੇ ਫਰਕ ਨਾਲ। ਉਹ ਵੀ ਸਾਡੇ ਬੰਦੇ ਬਾਹਰ ਗਏ ਸੀ ਅਤੇ ਉਹਨਾਂ ਦੇ ਨੰਬਰਦਾਰ ਜੀ ਹੁਣੀ ਵੀ ਕੈਨੇਡਾ ਗਏ ਸੀ ਅਤੇ ਉਹਨਾਂ ਆਇਆ ਨਹੀਂ ਗਿਆ। ਇਹੋ ਚਾਰ ਪੰਜ ਵੋਟਾਂ ਸਾਡੀਆਂ ਮਤਲਬ ਘੜੀਆਂ ਅਤੇ ਅਸੀਂ ਹਾਰ ਗਏ।
ਧਾਲੀਵਾਲ ਸਾਹਿਬ ਬਹੁਤ ਕਰਦੇ ਨੇ ਕਿ ਬਹੁਤ ਪਿੱਛੇ ਜਿਹੇ ਇਹਨਾਂ ਨੇ ਰਿਪੋਰਟ ਕਾਰਡ ਵੀ ਆਪਣਾ ਪੇਸ਼ ਕੀਤਾ ਸੀ ਵਿਕਾਸ ਦਾ ਜੀ, ਦਿਹਾਤੀ ਵਿਕਾਸ ਲਾ ਲਓ, ਕੋਈ ਵੀ ਹਰ ਇੱਕ ਚੀਜ਼ ਦਾ ਜੀ, ਛ- ਛੱਪੜਾਂ ਦੇ ਨਵੀਨੀਕਰਨ ਕੀਤੇ ਗਏ ਨਗਰਾਂ ਦੇ ਵਿੱਚ, ਮਤਲਬ ਹਰ ਇੱਕ ਚੀਜ਼ ਨੂੰ ਉਹਨਾਂ ਨੇ ਬਹੁਤ ਤਰੀਕੇ ਨਾਲ। ਉਹ ਰਿਪੋਰਟ ਕਾਰਡ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਵੇਖੋ ਜੀ, ਅਜੇ ਤੱਕ ਤਾਂ ਕਿਤੇ ਆਪਾਂ ਮਤਲਬ ਵੇਖਿਆ ਨਹੀਂ ਹੈ। ਤੁਸੀਂ ਵੀ ਪਿੰਡਾਂ 'ਚ ਜਾਂਦੇ ਜੇ, ਅਜੇ ਤੱਕ ਕਿਤੇ ਆਪਾਂ ਵੇਖਿਆ ਨਹੀਂ ਹੈ ਮਤਲਬ ਵੀ ਕਿਤੇ ਵਿਕਾਸ ਹੋਇਆ ਹੋਵੇ। ਕਈਆਂ ਪਿੰਡਾਂ ਦੇ ਵਿੱਚ ਤਾਂ ਮਤਲਬ ਹੈਗਾ ਥੋੜ੍ਹੀ ਜਿਹੀ, ਸਾਡੇ ਉੱਥੇ ਵੀ ਟਾਈਲਾਂ ਲਾ ਕੇ ਮਤਲਬ ਉੱਥੋਂ ਬੰਦ ਹੋ ਗਿਆ ਕੰਮ, ਅਗਾਂਹ ਕਿਸੇ ਨੂੰ ਪੈਸੇ ਨਹੀਂ ਮਿਲੇ ਅਤੇ ਉਹਨੇ ਫਿਰ ਟਾਈਲਾਂ ਨਹੀਂ ਦਿੱਤੀਆਂ ਅਤੇ ਉਹ ਵੀ ਕੰਮ ਉੱਥੇ ਰੁਕ ਗਿਆ ਸਾਰਾ ਹੀ।
ਨਹੀਂ, ਇਸ ਤਰ੍ਹਾਂ ਕਹਿੰਦੇ ਰਵਾਇਤੀ ਪਾਰਟੀਆਂ ਉਹਦੇ ਵੀ ਆਉਂਦੇ ਨਹੀਂ ਆ ਜੀ, ਚਾਰ ਚਾਰ ਸਾਲ ਪੁੱਛਦੇ ਨਹੀਂ ਆ, ਤੇ ਇਹਨਾਂ ਦਾ ਕੀ ਉਹਦੇ ਹਿਸਾਬ ਨਾਲ ਤੁਸੀਂ ਸਮਝਦੇ ਹੋ, ਕੋਈ ਫਰਕ ਲੱਗਿਆ?
ਵੇਖੋ ਜੀ, ਫਰਕ ਤਾਂ ਕੋਈ ਵੀ ਨਹੀਂ ਲੱਗਾ। ਉਹ ਮੂਸੇ ਵਾਲੇ ਦੀ ਗੱਲ ਸੁਣੋ, ਝੰਡਾ ਹੀ ਬਦਲਿਆ, ਮਤਲਬ ਡੰਡਾ ਤਾਂ ਉਹੀ ਹੈ।
ਅੱਛਾ ਜੀ।
ਆਹੋ, ਅਤੇ ਇਹੋ ਹੀ ਆ ਵੀ ਇਹਨਾਂ ਦਾ ਸਾਰਾ ਕੁਝ ਹੀ ਕੋਈ ਇਹਦੇ ਮੈਂ ਕਹਿਣ ਦੀ ਗੱਲ ਹੀ ਨਹੀਂ ਹੈਗੀ, ਕੋਈ ਸਵਾਦ ਹੀ ਨਹੀਂ ਆਇਆ ਇਹਨਾਂ ਦੇ ਨਾਲ ਆਪਾਂ ਨੂੰ ਰਹਿ ਕੇ।
ਕੀ ਬੇਨਤੀ ਕਰਦੇ ਹੋ ਹਾਈ ਕਮਾਨ ਨੂੰ? ਹੁਣ ਪਿੱਛੇ ਜਿਹੇ ਹਾਈ ਕਮਾਨ ਵੱਲੋਂ ਆਪਣੇ ਪ- ਜਿਹੜੇ ਆ ਸਰ- ਅ, ਪਾਰਟੀ ਸੁਪਰੀਮੋ ਨੇ ਆਪਦੇ ਸ੍ਰੀ ਅਰਵਿੰਦ ਕੇਜਰੀਵਾਲ ਜੀ, ਉਹਨਾਂ ਵੱਲੋਂ ਅ, ਪੰਜਾਬ ਪ੍ਰਭਾਰੀ ਲਾਏ ਗਏ ਨੇ ਮਾਨਯੋਗ ਆਪਣਾ ਸ੍ਰੀ ਮਨੀਸ਼ ਸਿਸੋਦੀਆ ਜੀ, ਜਾਂ ਪੰਜਾਬ ਦੇ ਪ੍ਰਧਾਨ ਨੇ ਆਪਣੇ ਕੈਬਨਿਟ ਮੰਤਰੀ ਮਾਨਯੋਗ ਸਾਡੇ ਅਮਨ ਅਰੋੜਾ ਜੀ, ਕੀ ਬੇਨਤੀ ਕਰਦੇ ਹੋ ਉਹਨਾਂ ਨੂੰ?
ਵੇ ਵੇਖੋ ਜੀ, ਜਿਸ ਤਰ੍ਹਾਂ ਸਿਸੋਦੀਆ ਸਾਹਿਬ ਨੂੰ ਪ੍ਰਧਾਨ ਲਾਇਆ ਆ, ਉਮੀਦ ਹੈ ਕਿ ਸਾਡੀ ਗੱਲ ਪੂਰੀ ਸੁਣੀ ਜਾਊਗੀ। ਉਹ ਵਧੀਆ ਬੰਦੇ ਨੇ, ਅਸੀਂ ਕਈ ਵਾਰੀ ਉਹਨਾਂ ਨੂੰ ਮਿਲੇ ਹਾਂ, ਪੂਰਾ ਮਤਲਬ ਮਿਲਦੇ ਰਹੇ ਸਾਨੂੰ। ਇਹ ਸਾਰੇ ਬੰਦੇ ਆਪਾਂ ਮਤਲਬ ਆਉਂਦੇ ਹਾਂ ਵੀ ਸਾਡੀ ਸੁਣੋ, ਇਹ ਪੁਰਾਣੇ ਵਰਕਰ ਜੇ ਨਾਲ ਜੋੜੋਗੇ ਤਾਂ ਫਿਰ ਹੀ ਕੰਮ ਹੋਣਾ, ਨਹੀਂ ਤਾਂ ਫਿਰ ਉੱਥੇ ਹੀ ਖਲੋਤਾ ਆ। ਅਗਾਂਹ ਆਪਾਂ ਕੀ ਉਮੀਦ ਕਰ ਸਕਦੇ ਕਿਸੇ ਤੋਂ, ਮਤਲਬ ਹਾਰੇ ਹੀ ਆ। ਜਦੋਂ ਆਪਾਂ ਇੱਕ ਵਾਰੀ ਹਾਰ ਗਏ, ਫਿਰ ਆਪਣੀ ਆਮ ਪਾਰਟੀ ਮਤਲਬ ਨਕਸ਼ੇ ਦੇ ਉੱਤੋਂ ਨਾਂ ਮਿਟ ਜੂਗਾ ਵੀ ਮਤਲਬ ਆਪਣੇ ਆਮ ਪਾਰਟੀ ਦੋਹਰੇ ਕਿਤੇ ਆ ਜੂਗੀ।
ਮਨੀਸ਼ ਸਿਸੋਦੀਆ ਜੀ ਵੱਲੋਂ ਕੋਈ ਭਰੋਸਾ, ਕੋਈ ਸੰਪਰਕ ਦੇ ਵਿੱਚ ਕੋਈ?
ਵੇਖੋ ਜੀ, ਭਰੋਸਾ ਦੋ ਤਿੰਨ ਵਾਰੀ ਉਹਨਾਂ ਨੇ ਮਤਲਬ ਗੱਲ ਹੋਈ ਆ, ਸ਼ਾਇਦ ਕਰਨਗੇ ਕੋਈ ਨਾ ਕੋਈ, ਉਮੀਦ ਤਾਂ ਹੈਗੀ ਉਹਨਾਂ ਦੀ।
ਤੁਹਾਡੇ ਨਗਰ ਦੇ ਸਰਦਾਰ ਜਸਬੀਰ ਸਿੰਘ ਜੀ ਲੰਬੜਦਾਰ, ਉਹਨਾਂ ਦੀ ਵੀ ਇਸੇ ਚੱਲ ਰਹੀ ਦੋ ਇੰਟਰਵਿਊ ਹੋਈ ਸੀ, ਉਹਨਾਂ ਨੇ ਵੀ ਕਾਫੀ ਸੂਝਵਾਨ ਨੇ, ਸਭ ਕੁਝ ਨੇ, ਤੇ ਉਹਨਾਂ ਦਾ ਵੀ ਇਹ ਕਹਿਣਾ ਇਹਨਾਂ ਕਾਰਨਾਂ ਪਿੱਛੇ ਤੁਸੀਂ ਯੂਥ ਜੇ ਕੀ ਸਮਝਦੇ ਹੋ ਇਹਨਾਂ ਚੀਜ਼ਾਂ ਨੂੰ ਯੂਥ?
ਵੇਖੋ ਜੀ, ਉਹਨਾਂ ਬੰਦੇ ਮਤਲਬ ਨੰਬਰਦਾਰ ਜੀ ਹੁਣੀ ਬਹੁਤ ਵਧੀਆ ਬੰਦੇ ਅਤੇ ਨੇਕ ਦਿਲ ਦੇ ਬੰਦੇ ਨੇ। ਉਹਨਾਂ ਨੇ ਇਹੋ ਜਿਹੀਆਂ ਚੀਜ਼ਾਂ ਲਿਖ ਕੇ ਰੱਖੀਆਂ, ਮਤਲਬ ਵੀ ਪਾਰਟੀ ਨੂੰ ਫਾਇਦਾ ਹੋਊਗਾ। ਉਸ ਬੰਦੇ ਨੂੰ ਕੋਈ ਮਤਲਬ ਲਾਲਚ ਨਹੀਂ ਹੈਗਾ ਇਸ ਗੱਲ ਦਾ ਵੀ ਮੈਨੂੰ ਪ੍ਰਧਾਨਗੀ ਮਿਲ ਜੇ ਜਾਂ ਮੈਨੂੰ ਕੋਈ ਚੀਜ਼ ਮਿਲ ਜੇ। ਉਹਨੂੰ ਇਹੋ ਹੀ ਆ ਵੀ ਮਤਲਬ ਆਪਣੀ ਪਾਰਟੀ ਜਿਹੜੀ ਬਚੀ ਰਵੇ। ਜੇ ਬਚੀ ਰਹੂਗੀ ਤਾਂ ਫਿਰ ਅਸੀਂ ਵੀ ਬਚੇ ਰਵਾਂਗੇ, ਨਹੀਂ ਤਾਂ ਸਾਡਾ ਵੀ ਨਾਲ ਜਲੂਸ ਨਿਕਲੂਗਾ।
ਹਾਂ ਜ਼ਰੂਰ, ਉਹਨਾਂ ਦਾ ਕਹਿਣਾ ਸੀ ਵੀ ਜੇ ਇਹ ਬਦਲਾਅ ਨਹੀਂ ਲਿਆ ਸਕੇ ਤੇ ਕੋਈ ਵੀ ਪਾਰਟੀ ਬਦਲਾਅ ਨਹੀਂ ਲਿਆ ਸਕਦੀ।
ਵੇਖੋ ਫਿਰ ਆਪਣਾ ਮਤਲਬ ਆਮ ਪਾਰਟੀ ਦਾ ਤਾਂ ਕੰਮ ਹੀ ਖਤਮ ਹੈ, ਗਾੜੀ ਕਿੱਥੇ ਆਪਾਂ ਇਲੈਕਸ਼ਨ ਲੜ ਨਹੀਂ ਸਕਦੇ, ਕਿੱਧਰ ਜਾਵਾਂਗੇ ਬਾਅਦ 'ਚ ਆਪਾਂ।
ਜੇ ਹਲਕਾ ਇੰਚਾਰਜ ਜੇ ਕੱਲ੍ਹ ਨੂੰ ਕੋਈ ਗੱਲਬਾਤ ਹੁੰਦੀ ਹੈ ਇਲੈਕਸ਼ਨ ਦੇ ਵਿੱਚ, ਹਲਕਾ ਇੰਚਾਰਜ ਦੀ ਗੱਲ ਚੱਲੂਗੀ ਜਿਸ ਤਰ੍ਹਾਂ?
ਹਲਕਾ ਇੰਚਾਰਜ ਤੇ ਵੇਖੋ ਨਾ ਹੋਇਆ ਵਰਗਾ ਇਹਦੇ। ਚਲੋ ਇਹ ਥੋੜ੍ਹਾ ਬਹੁਤਾ ਹੈਗਾ ਆ ਆਪ ਤੇ ਚਲੋ ਹੈਗਾ ਆ, ਪਰ ਇਹਦੇ ਜਿਹੜੇ ਪ੍ਰਧਾਨ ਬਣਾਏ ਆ ਨਾ, ਉਹਦੇ ਇਹੋ ਜਿਹੇ ਬੰਦੇ ਆ ਵੀ ਕਿਸੇ ਦਾ ਫੋਨ ਹੀ ਨਹੀਂ ਚੁੱਕਦੇ ਅਜੇ ਤਾਂ। ਜੀ ਜੀ ਕਰਨਾ ਤੇ ਹੁਣ ਬਸ ਤੁਹਾਨੂੰ ਪਤਾ ਹੀ ਆ ਵੀ ਵਿਹਲੇ ਬੈਠੇ ਆ ਘਰ, ਆਪਣਾ ਮਤਲਬ ਡੰਗਰ ਵੱਛਾ ਰੱਖਿਆ ਆ ਅਤੇ ਰਮਾਨ ਨਾਲ ਕੰਮ ਕਰਨ ਡੇ ਆ ਅਤੇ ਇਹਨਾਂ ਨੂੰ ਹੁਣ ਅਸੀਂ।
ਜੇ ਹਾਈ ਕਮਾਂਡ ਤੁਹਾਡੀ ਸੁਣਵਾਈ ਕਰਦਾ ਤੇ ਤੁਸੀਂ ਆਪ ਦੇ ਨਾਲ ਚੱਲਣ ਨੂੰ ਤਿਆਰ ਹੋ?
ਹਾਂਜੀ, ਬਹੁਤ ਜੀ, ਅਸੀਂ ਜੋਸ਼ ਨਾਲ ਚੱਲਾਂਗੇ। ਫਿਰ ਅਸੀਂ ਸਾਰੇ ਪਿੰਡ 'ਚ ਵਿਚਾਰ ਵੀ ਕਰਾਂਗੇ, ਵਿਚਾਰ ਚਰਚਾ ਵੀ ਕਰਾਂਗੇ, ਲੋਕਾਂ ਨੂੰ ਨਾਲ ਜੋੜਾਂਗੇ ਜੇ ਸਾਡੀ ਮਤਲਬ ਗੱਲ ਸੁਣਨਗੇ ਤੇ।
ਨਾ ਜਾਂ ਪਿੰਡਾਂ ਦੇ ਵਿਕਾਸ ਕਰਨ ਸਕੋਗੇ, ਜਿੰਨਾ ਨਾਲ ਤੁਸੀਂ ਵਾਅਦੇ ਕੀਤੇ ਹੋਣਗੇ ਵੋਟਾਂ ਦੇ ਵੇਲੇ ਹੱਥ ਜੋੜ ਕੇ ਵੀ ਭਾਈ ਸਰਕਾਰ ਆਏਗੀ ਆਪਾਂ ਤੁਹਾਡਾ ਇਹ ਹੋਏਗਾ, ਉਹਨਾਂ ਦੇ ਉਹ ਵੀ ਕੰਮ ਜਿਹੜੇ ਪੂਰੇ ਕਰਨ।
ਵੇਖੋ ਜੀ, ਆਪਾਂ ਜਦੋਂ ਇਲੈਕਸ਼ਨ ਦਾ ਏਜੰਡਾ ਰੱਖਿਆ ਸੀ, ਆਪਾਂ ਮਤਲਬ ਕਿਤਾਬਾਂ ਭਰੀਆਂ, ਲੋਕਾਂ ਦੇ ਨਾਂ ਭਰੇ, ਸਾਰਾ ਕੁਝ ਭਰੇ, ਲੋਕ ਮਖੌਲ ਕਰਦੇ ਆ ਵੀ ਗਰੰਟੀਆਂ ਤੁਸੀਂ ਦਿੱਤੀਆਂ ਨੇ, ਅਜੇ ਤੱਕ ਇਕੱਲੀ ਗਰੰਟੀ ਸਿਰਫ ਆਪਣੀ ਹੋਈ ਆ ਬਿਜਲੀ ਦੇ ਬਿਜਲੀ ਦੇ ਇਕੱਲੀ ਗਰੰਟੀ ਹੋਈ ਆ।
ਗਰੰਟੀਆਂ ਦਿੱਤੀਆਂ।
ਉਹਦੇ ਤੋਂ ਵੱਧ ਲੋਕਾਂ ਨੂੰ ਜੁਰਮਾਨੇ ਵੀ ਪੈ ਗਏ ਜੇ। ਸਾਨੂੰ ਖੁਦ ਪਿਆ, ਸਾਨੂੰ ਖੁਦ ਜੁਰਮਾਨਾ ਪਿਆ। ਜਦੋਂ ਇਲੈਕਸ਼ਨ ਮਤਲਬ ਇਹਦੇ ਹੋਈ ਹੈ ਨਾ, ਆਪਣੇ ਇਹ ਮੰਤਰੀ ਸਾਹਿਬ ਬਣੇ ਸੀ, ਉਸੇ ਵੇਲੇ ਸਾਡੇ ਮਤਲਬ ਤਿੰਨਾਂ ਚੌਂ ਦਿਨਾਂ ਬਾਅਦ ਅਸੀਂ ਟਰਾਂਸਫਾਰਮ ਲਵਾਇਆ ਅਤੇ ਨਾਲ ਹੀ ਜੁਰਮਾਨਾ ਪੈ ਗਿਆ ਸਾਨੂੰ।
ਉਹ ਕਿਸ ਤਰ੍ਹਾਂ ਮਤਲਬ?
ਅਜੇ ਆਪਾਂ ਮਤਲਬ ਕੁੰਡੀਆਂ ਵੀ ਨਹੀਂ ਸੀ ਲਾਈਆਂ ਕਿਤੇ ਵੀ ਅਤੇ ਟਰਾਂਸਫਾਰਮ ਉਸ ਤਰ੍ਹਾਂ ਹੀ ਅਤੇ ਸਿੱਧੀ ਤਾਰ ਲਾਈ ਵੀ ਅਗਲੇ ਦਿਨ ਮੀਟਰ ਨੇ ਲਾ ਕੇ ਜਾਣਾ ਸੀ ਉਹਨਾਂ ਨੇ ਮੀਟਰ।
ਤੇ ਤੁਸੀਂ ਹਲਕਾ ਵਿਧਾਇਕ ਧਾਲੀਵਾਲ ਸਾਹਿਬ ਨਾਲ ਸੰਪਰਕ ਕੀਤਾ ਇਸ ਬਾਰੇ?
ਮੈਂ ਨਾ ਜੀ ਇੰਨੀਆਂ ਮਤਲਬ ਐਪਲੀਕੇਸ਼ਨਾਂ ਦੇ ਤੀਆਂ, ਇੰਨੀਆਂ ਐਪਲੀਕੇਸ਼ਨਾਂ ਤੇ ਮਤਲਬ ਵੇਚ ਕੇ ਮੈਂ ਉਹਨਾਂ ਦਾ ਬਿੱਲ ਵੀ ਤਾਰ ਸਕਦਾ ਜਿੰਨੀਆਂ ਐਪਲੀਕੇਸ਼ਨਾਂ ਇਹਨਾਂ ਨੂੰ ਦੇ ਚੁੱਕਾ ਮੈਂ।
ਕੁੱਲ ਮਿਲਾ ਕੇ ਬਿਲਕੁਲ ਸੁਣਵਾਈ ਨਹੀਂ ਜਿਹਨੇ ਤੁਹਾਡੇ ਕਹਿਣ ਤੋਂ ਬਾਅਦ।
ਮੈਂ ਤਾਂ ਸਾਡੀ ਤਾਂ ਅਜੇ ਤੱਕ ਨਹੀਂ ਹੋਈ। ਮੇਰਾ ਇੱਕ ਕੰਮ ਦਸ ਦਿਨ ਵੀ ਮਤਲਬ ਕੀਤਾ ਹੈ, ਮੈਂ ਇਹਨਾਂ ਨੂੰ ਦੱਸੂਗਾ ਵੀ ਮੈਂ ਤੁਹਾਡੇ ਵਾਸਤੇ ਕੀ ਕੀਤਾ, ਕਿੰਨੇ ਪੈਸੇ ਲਾਏ, ਕਿੰਨੇ ਪੈਸੇ ਲਾਏ, ਕਿੱਥੇ ਕਿੱਥੇ ਮੈਂ ਮਤਲਬ ਤੁਹਾਡੇ ਨਾਲ ਜਾਂਦਾ ਰਿਹਾ।
ਰਿਪੋਰਟ ਕਾਰਡ ਕੀ ਹੈ ਤੁਹਾਡਾ?
ਨੰਬਰਦਾਰ ਜੀ ਹੁਣੀ ਵੀ ਮਤਲਬ ਗੱਡੀ ਉਹਨਾਂ ਨੇ ਵਿਚਾਰਿਆਂ ਨੇ ਭੰਨ ਛੱਡੀ ਸਾਰੀ ਆਪਣੀ, ਮਤਲਬ ਤੇਲ ਵੀ ਪਾਉਣਾ ਸਾਰਾ ਕੁਝ। ਅਸੀਂ ਉਹਦੇ ਨਾਲ ਜਾਂਦੇ ਰਹੇ ਅੱਧੀ ਅੱਧੀ ਰਾਤ ਤੱਕ, ਲੋਕਾਂ ਦੇ ਤਰਲੇ ਕੱਢ ਕੱਢ ਕੇ ਵੋਟਾਂ ਪਵਾਈਆਂ, ਲੋਕਾਂ ਨੂੰ ਯਕੀਨ ਦਿਵਾ ਕੇ ਵੀ ਨੌਕਰੀਆਂ ਮਿਲਣਗੀਆਂ। ਅਜੇ ਤੱਕ ਤਾਂ ਕੋਈ ਮਤਲਬ ਇਹੋ ਜਿਹਾ ਸਾਡੇ ਪਿੰਡ ਅਜੇ ਤੱਕ ਤਾਂ ਕੋਈ ਨੌਕਰੀ ਨਹੀਂ ਆਈ। ਮੈਂ ਦੂਜੇ ਦੇ ਅਸੀਂ ਕੀ ਕਹਿਣਾ ਜੀ।
ਧੰਨਵਾਦ ਜੀ ਬਹੁਤ ਬਹੁਤ।
ਜੀ। ਗੁਰਪ੍ਰੀਤ ਸਿੰਘ ਦੇ ਫਾਦਰ ਸਾਹਿਬ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਕਰਦੇ ਹਾਂ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਭਾਜੀ।
ਕੀ ਨਾਂ ਜੀ?
ਰੇਸ਼ਮ ਸਿੰਘ ਸਨ of Pala Singh.
Gurpreet Singh ji ਤੁਹਾਡੇ ਬੇਟੇ ਨੇ?
ਹਾਂਜੀ, ਲੜਕੇ ਮੇਰੇ ਜੀ ਗੁਰਪ੍ਰੀਤ ਸਿੰਘ ਤੇ ਹਰਪ੍ਰੀਤ ਸਿੰਘ।
ਜੋ ਕਹਿ ਰਹੇ ਆ ਤੁਸੀਂ ਸਿਆਣੇ ਜੇ, ਸਾਡੇ ਵੱਡੇ ਜੇ ਬਜ਼ੁਰਗ, ਕੀ ਕਹਿਣਾ ਤੁਹਾਡਾ ਵਾ ਜੋ ਹਲਕਾ ਵਿਧਾਇਕ ਲਾ ਲਓ ਜਾਂ ਪਾਰਟੀ ਵੱਲੋਂ ਨਾਲ ਤੁਰੇ ਸੀ ਤੁਸੀਂ, ਕੀ ਕਹਿਣਾ ਤੁਹਾਡਾ?
ਸਰ, ਮੈਂ ਪੰਜਾਬ ਹੋਮਗਾਰਡ ਵਾਸਤੇ ਇਹਨਾਂ ਨੂੰ ਕਿਹਾ ਸੀ ਮੈਨੂੰ ਬਹਾਲ ਕਰਾ ਦਿਓ ਤਰਸ ਦੇ ਆਧਾਰ 'ਤੇ।
ਅੱਛਾ ਜੀ।
ਅਸੀਂ ਉਦੋਂ ਅੱਤਵਾਦ ਦੇ ਟਾਈਮ ਗੈਰ ਹਾਜ਼ਰ ਬੰਦੇ ਕੁਝ ਹੋ ਗਏ ਸੀ, ਰਹਿ ਗਏ ਸੀ ਬੰਦੇ ਕੁਝ ਲੱਗਣ ਵਾਲੇ ਡਿਊਟੀ 'ਤੇ।
ਅੱਛਾ ਜੀ, ਅੱਛਾ।
ਅਤੇ ਮੈਂ ਬੜਾ ਇਹਨਾਂ ਦਾ ਤਰਲਾ ਮਿੰਨਤ ਮਾਰਿਆ, ਸੈਕਟਰੀ 'ਚ ਵੀ ਜਾਂਦਾ ਰਿਹਾ, ਹੋਮ ਸੈਕਟਰੀ ਦਾ ਵੀ, ਸਾਰਿਆਂ ਦਾ ਹੀ, ਚੀਮੇ ਸਾਹਿਬ ਦਾ ਵੀ, ਧਾਰੀਵਾਲ ਦਾ ਵੀ।
ਹੂੰ।
ਆਹ ਮੋਹਰ ਲੱਗੀ ਆ ਜੀ, ਆਹ ਵੇਖੋ ਸਭ ਕੁਝ ਹੋਇਆ।
ਅੱਛਾ ਜੀ।
ਆਹ ਚਿੱਠੀਆਂ ਮੈਨੂੰ ਆਈਆਂ ਗ੍ਰਹਿ ਮੰਤਰਾਲੇ ਵੀ ਮੈਨੂੰ ਬਹਾਲ ਕਰ
ਕੀ ਤਰਲੇ ਮਾਰਦੇ ਰਹੇ ਤੇ ਮਤਲਬ ਕਹਿੰਦੇ ਕੀ ਇਹਨਾਂ ਦਾ ਕੋਈ ਰਿਸਪੌਂਸ ਨਹੀਂ ਰਿਹਾ?
ਨਹੀਂ ਜੀ, ਇਹਦੇ ਕੋਈ ਗੱਲਬਾਤ ਨਹੀਂ ਅਜੇ ਤੁਹਾਡੀ, ਕਰ ਦਿੰਦੇ ਆ ਕਰ ਦਿੰਦੇ ਜੀ, ਲਾਰੇ ਲਾਉਂਦੇ ਰਹੇ, ਮੈਨੂੰ ਤਿੰਨ ਸਾਲ ਹੋ ਗਏ ਧੱਕੇ ਖਾਂਦੇ ਨੂੰ।
ਇਹ ਲਿਖਤੀ ਰੂਪ ਚ ਕਿਹਨੂੰ ਕਿਹਨੂੰ ਤੁਸੀਂ ਆਪਣਾ ਇਹ ਕੀਤਾ?
ਆਹ ਚਿੱਠੀਆਂ ਮੈਨੂੰ ਆਈਆਂ ਜੀ ਗ੍ਰਹਿ ਮੰਤਰਾਲੇ ਲਿਖਤੀ ਰੂਪ 'ਚ ਧਾਰੀਵਾਲ ਸਾਹਿਬ ਨੂੰ,
ਅੱਛਾ ਜੀ, ਆਹ ਕੈਮਰੇ 'ਚ ਵਿਖਾ ਦਿਓ ਜੀ ਇੱਕ ਵਾਰ।
ਆਹ ਮੁੱਖ ਮੰਤਰੀ ਸਾਹਿਬ ਨੂੰ, ਆਹ ਮੇਰੇ ਕੋਲ ਪਾਸ ਵੀ ਹੈਗਾ ਜੀ, ਡੀ ਜੀ ਪੀ ਸਾਹਿਬ ਨੂੰ।
ਅੱਛਾ
ਪੰਜਾਹ ਚਿੱਠੀਆਂ ਮੈਨੂੰ ਆ ਗਈਆਂ। ਇੱਕ ਮੈਂ ਮੁੰਡੇ ਵਾਸਤੇ ਵੀ ਰਿਕੁਐਸਟ ਕੀਤੀ, ਪਲੱਸ ਟੂ ਪੜ੍ਹਿਆ ਜੀ, ਮੈਨੂੰ ਨਹੀਂ ਨੌਕਰੀ ਦਿੰਦੇ, ਮੈਨੂੰ ਬਹਾਲੀ ਦੇ ਕੇ ਤਰਸ ਦੇ ਆਧਾਰ 'ਤੇ ਮੁੰਡੇ ਨੂੰ ਦੇ ਦਿਓ ਨੌਕਰੀ, ਹਰਪ੍ਰੀਤ ਸਿੰਘ ਨੂੰ।
ਅੱਛਾ ਜੀ। ਕੀ ਲੱਗਦਾ ਤੁਹਾਨੂੰ, ਗੁਰਪ੍ਰੀਤ ਸਿੰਘ ਵੀ ਮੈਂ ਦੇਖਿਆ ਕਿ ਇਸ ਤਰ੍ਹਾਂ ਬਹੁਤ ਨਿਰਾਸ਼ ਨੇ ਇਹਨਾਂ ਚੀਜ਼ਾਂ ਤੋਂ ਕਿ ਇੰਨੀ ਆਪਾਂ ਮਿਹਨਤ ਕੀਤੀ ਨਗਰ ਦੇ ਵਿੱਚ, ਸਭ ਤੋਂ ਪਹਿਲਾਂ ਅੱਗੇ ਲੱਗਣਾ ਹੁੰਦਾ ਵਾ, ਰਵਾਇਤੀ ਪਾਰਟੀਆਂ ਦੇ ਨਾਲ ਵਿਗੜਦੀ ਪਿੰਡ ਦੇ ਮੋਹਤਬਾਰ ਜਿਹੜੇ ਉਹਨਾਂ ਨਾਲ ਵੀ ਹੁੰਦੀ ਆ। ਤੇ ਕੀ ਤੁਹਾਨੂੰ ਲੱਗਦਾ ਕਿ ਕਿਉਂ ਨਹੀਂ ਸੁਣਵਾਈ ਤੁਹਾਡੀ ਹੋਈ ਜਾਂ ਉਹਨਾਂ ਨੂੰ ਕਿਉਂ ਨਹੀਂ ਕਿਸੇ ਬੰਨੇ ਲੈ ਗਿਆ?
ਅਸੀਂ ਸਰ ਮਿਹਨਤ ਬਹੁਤ ਕੀਤੀ ਇਹਨਾਂ ਵਾਸਤੇ, ਧਾਰੀਵਾਲ ਸਾਹਿਬ ਆਪਣਾ ਬੜਾ ਨੁਕਸਾਨ ਕੀਤਾ ਅਸੀਂ ਕੰਮ ਦਾ, ਇਹਨਾਂ ਦੇ ਨਾਲ ਹੀ ਰਹੇ ਚੌਵੀ ਘੰਟੇ ਜਿੰਨੇ ਉਹ ਖਲੋਤੇ ਸੀ।
ਅੱਛਾ ਅੱਛਾ ਜੀ। ਤੇ ਇਹਨਾਂ ਨੇ ਉਸ ਮਿਹਨਤ ਦਾ ਮੁੱਲ ਕਿਉਂ ਨਹੀਂ ਪਾਇਆ?
ਕੌਡੀ ਮੁੱਲ ਨਹੀਂ ਸਾਡਾ ਜੀ ਪਾਇਆ, ਸਾਡੀ ਕੋਈ ਸਿਫਾਰਸ਼ ਨਹੀਂ ਕੀਤੀ। ਜੇ ਮੈਂ ਕਿਹਾ ਬਹਾਲੀ ਮੈਨੂੰ ਦਵਾ ਦਿਓ, ਮੁੱਖ ਮੰਤਰੀ ਸਾਈਨ ਕਰਾ ਦਿਓ, ਡੀ ਜੀ ਪੀ ਸਾਹਿਬ ਨੇ ਕਿਹਾ ਮਨਜ਼ੂਰੀ ਲਿਆ ਤੈਨੂੰ ਲਾ ਦਿੰਦੇ।
ਅੱਛਾ ਜੀ।
ਤੀਹ ਪੈਂਤੀ ਬੰਦੇ ਸਾਡੇ ਇਕੱਠੀ ਲਿਸਟ ਗਈ ਆ, ਸਪੀਕਰ ਸਾਹਿਬ ਨੂੰ ਮੈਂ ਮਿਲਿਆ,
ਕੁਲਤਾਰ ਸੰਧਵਾਂ ਜੀ ਨੂੰ?
ਹਾਂਜੀ, ਉਹਨਾਂ ਵੀ ਪਾਸ ਕਰਕੇ ਸਾਡੀ ਲਿਸਟ ਉੱਥੇ ਭੇਜੀ ਆ ਡੀ ਜੀ ਪੀ ਨੂੰ, ਮੁੱਖ ਮੰਤਰੀ ਨੂੰ ਬੰਦੇ ਸਾਡੇ ਹੁਣ ਮਿਲੇ ਆ, ਚੀਮੇ ਨੂੰ ਵੀ ਵੀਹ ਵਾਰੀ ਅਸੀਂ ਆਖਿਆ, ਫੋਨ ਨੰਬਰ ਮੇਰੇ ਕੋਲ ਆ।
ਅੱਛਾ ਜੀ। ਨਹੀਂ, ਸਭ ਤੋਂ ਪਹਿਲਾਂ ਤਾਂ ਵੇਖੋ ਆਪਾਂ ਹਲਕਾ ਵਿਧਾਇਕ ਵਾਸਤੇ ਮਿਹਨਤ ਕਰਦੇ ਹਾਂ ਆਪਣੇ ਹਲਕੇ 'ਚ ਵੀ ਯਾਰ ਸੀਟ ਕੱਢਣੀ, ਚਲੋ ਪਾਰਟੀ ਨੂੰ ਮਜ਼ਬੂਤ ਕਰਨ 'ਚ ਵੀ ਉਹ ਬੜਾ ਵੱਡਾ ਰੋਲ ਹੁੰਦਾ, ਚਾਹੇ ਉਹ ਹਲਕਾ ਵਿਧਾਇਕ ਲਈ ਕਰਦੇ ਆ। ਸਭ ਤੋਂ ਪਹਿਲਾਂ ਤਾਂ ਇਹਨਾਂ ਕੋਲ ਤੁਸੀਂ ਧਾਲੀਵਾਲ ਨਾਲ ਸੰਪਰਕ ਕੀਤਾ, ਇਹਨਾਂ ਨੇ ਕੀ ਤੁਹਾਨੂੰ ਗਾਂਹ ਰਿਸਪੌਂਸ ਦਿੱਤਾ?
ਹਾਂਜੀ ਕੀਤਾ ਜੀ, ਇਹਨੇ ਕੱਖ ਨਹੀਂ ਸਾਡਾ ਸਵਾਰਿਆ, ਇਹਦਾ ਮੁੱਖ ਮੰਤਰੀ ਮੈਂ ਸਾਈਨ ਹੀ ਨਹੀਂ ਕਰਾ ਸਕਦਾ ਜੀ, ਸਾਨੂੰ ਇਹਨੇ ਇਹ ਗੱਲ ਮੈਨੂੰ ਕਹੀ।
ਹਾਈ ਕਮਾਨ ਦੇ ਧਿਆਨ 'ਚ ਲਿਆਂਦਾ ਤੁਸੀਂ ਇਹਨਾਂ ਬਾਰੇ?
ਹਾਂਜੀ, ਮੈਂ ਲਿਆਂਦਾ ਜੀ ਹਾਈ ਕਮਾਂਡ 'ਚ, ਹੁਣ ਹੁਣ ਲਿਆਉਣ ਲੱਗਾ, ਤੁਹਾਡੇ ਨੂੰ ਦੱਸਿਆ।
ਹੁਣ ਆਪਣਾ ਪੰਜਾਬ ਪ੍ਰਭਾਰੀ ਲੱਗੇ ਨੇ ਮਾਨਯੋਗ ਸ੍ਰੀ ਮਨੀਸ਼ ਸਿਸੋਦੀਆ ਜੀ, ਸ੍ਰੀ ਸਤਿੰਦਰ ਜੈਨ ਜੀ, ਪੰਜਾਬ ਪ੍ਰਧਾਨ ਜਿਹੜੇ ਸ੍ਰੀ ਅਮਨ ਅਰੋੜਾ ਜੀ ਮਾਨਯੋਗ ਕੈਬਨਿਟ ਮੰਤਰੀ, ਕੀ ਅਪੀਲ ਕਰਦੇ ਉਹਨਾਂ ਨੂੰ, ਕੀ ਬੇਨਤੀ ਕਰਦੇ ਹੋ?
ਚਿੱਠੀਆਂ ਮੈਨੂੰ ਬੜੀਆਂ ਬੇਨਤੀ ਕੀਤੀ ਆ ਜੀ, ਅਸੀਂ ਚਾਲੀਆਂ ਬੰਦਿਆਂ ਦੀ ਹੁਣ ਲਿਸਟ ਦਿੱਤੀ ਆ ਅਮਨ ਅਰੋੜਾ ਸਾਹਿਬ ਨੂੰ, ਉਹ ਵੇਖੋ ਹੁਣ ਮੁੱਖ ਮੰਤਰੀ ਦਾ ਕਰਦਾ ਸਾਈਨ ਕਿ ਨਹੀਂ ਕਰਦਾ।
ਅੱਛਾ ਜੀ।
ਡੀ ਜੀ ਪੀ ਨੇ ਸਾਨੂੰ ਇਹ ਹੀ ਆਂਦਾ ਵੀ ਤੁਹਾਨੂੰ ਜਿੰਨੇ ਸਰਕਾਰ ਸਾਨੂੰ ਬਹਾਲੀ ਦੇ ਦੇ, ਅਸੀਂ ਤੁਹਾਨੂੰ ਡਿਊਟੀ ਹੁਣੇ ਦੇ ਦਿੰਦੇ ਹਾਂ।
ਤੇ ਬਦਲਾਅ ਦੇ ਨਾਂ ਤੇ ਪਾਰਟੀਆਂ, ਵਿਕਾਸ ਦੇ ਦਾ ਤੁਹਾਡਾ ਕੀ ਕਹਿਣਾ ਵਿਕਾਸ ਬਾਰੇ ਜਾਂ ਬਦਲਾਅ ਬਾਰੇ? ਰਵਾਇਤੀ ਪਾਰਟੀਆਂ ਨਾਲੋਂ ਕੁਝ ਫਰਕ ਲੱਗਾ?
ਸਾਨੂੰ ਨਹੀਂ ਕੋਈ ਵੀ ਕੋਈ ਫਰਕ ਨਹੀਂ ਲੱਗਾ, ਨਾ ਸਾਡਾ ਉਹਨਾਂ ਕੱਖ ਸਵਾਰਿਆ, ਨਾ ਇਹਨਾਂ ਸਵਾਰਿਆ।
ਨਗਰ 'ਚ ਜਾਂ ਤੁਹਾਡੇ ਘਰ ਕਦੀ ਇਲੈਕਸ਼ਨ ਤੋਂ ਬਾਅਦ ਆਏ ਨਹੀਂ?
ਨਹੀਂ, ਵੜੇ ਨਹੀਂ ਇੱਥੇ। ਵਾਜਾਂ ਮਾਰ ਮਾਰ ਕਹਿੰਦੇ ਰਹੇ ਆ, ਲਾਗੋਂ ਹੀ ਲੰਘ ਜਾਂਦੇ ਬੂਹੇ ਸਾਨੂੰ। ਉਦੋਂ ਮੈਂ ਹੀ ਬੜਾ ਕੀਤਾ।
ਤੇ ਲਾਸਟ ਇਸ ਵਿੱਚ ਫਿਰ ਕੀ ਸੰਦੇਸ਼ ਹੈ ਤੁਹਾਡਾ?
ਸਾਡਾ ਸੰਦੇਸ਼ ਇਹ ਹੀ ਹੈ, ਜੇ ਨੌਕਰੀ ਨਾ ਵੀ ਦੇਣਗੇ ਤੇ ਘਰ ਬਹਿ ਜਾਂਗੇ, ਰਮਾਨ ਨਾਲ ਡੰਗਰ ਵੱਛਾ ਰੱਖਾਂਗੇ ਤੇ ਗਾਂਹ ਆਪੇ ਹੀ।
ਦੋ ਹਜ਼ਾਰ ਸਤਾਈ 'ਚ ਆ ਰਹੀ ਇਲੈਕਸ਼ਨ।
ਸਤਾਈ 'ਚ ਫਿਰ ਇਹਨਾਂ ਨੂੰ ਫਿਰ ਮੂੰਹ ਕਾਹਦਾ ਲਾਉਣਾ, ਫਿਰ ਰਹਿਣ ਦਾਂਗੇ, ਫਿਰ ਨਹੀਂ ਪਾਉਣੀ, ਫਿਰ ਰਹਿਣ ਦੇਣੀ, ਫਿਰ ਘਰੇ ਪਾੜ ਦਾਂਗੇ ਇੱਥੇ। ਕੀ ਫਾਇਦਾ? ਫਾਇਦੇ ਕਰਕੇ ਅਸੀਂ ਕੰਮ ਕੀਤਾ, ਅਸੀਂ ਕੰਮ ਸਾਡਾ ਫਾਇਦਾ ਤੇ ਕਾਨੇ ਦਾ ਵੀ ਨਹੀਂ ਹੋਇਆ।
ਹੁਣ ਪਿੱਛੇ ਜਿਹਾ ਕਿਸਾਨਾਂ ਦਾ ਵੀ ਕਾਫੀ ਰੌਲਾ ਜਿਹਾ ਪਿਆ ਵਾ, ਉਹਦੇ ਬਾਰੇ ਵੀ ਇਹਨਾਂ ਦੀ ਕਾਫੀ ਹੋ ਰਿਹਾ ਵਾ ਚਰਚਾ 'ਚ ਪਾਰਟੀ ਜਿਹੜੀ ਆਈ ਹੈ ਕਿ ਕਿਸਾਨਾਂ ਦੇ ਨਾਲ ਜੋ ਵੀ ਹੋਇਆ ਵਾ ਸ਼ੰਭੂ ਖਨੌਰੀ ਬਾਰਡਰ 'ਤੇ, ਤੁਸੀਂ ਵੀ ਸਿਆਣੇ ਜੇ, ਕੀ ਕਹਿਣਾ ਤੁਹਾਡਾ?
ਉਹ ਵੀ ਇਹਨਾਂ ਮਾੜਾ ਹੀ ਕੀਤਾ ਸਰਕਾਰ ਨੇ, ਉਹਨਾਂ ਦਾ ਧਰਨਾ ਨਹੀਂ ਉਠਾਉਣਾ ਚਾਹੀਦਾ। ਸੈਂਟਰ ਨਾਲ ਮਸਲਾ ਸੀ, ਆਪੇ ਸੈਂਟਰ ਕੋਲ ਜਾਂਦੇ, ਗੱਲ ਕਰਦੇ, ਇਹ ਸਗੋਂ ਲਿਖ ਕੇ ਦਿੰਦੇ ਵੀ ਸੈਂਟਰ ਤੋਂ ਕੰਮ ਕਰ ਰਹੋ ਇਹਨਾਂ ਦਾ, ਕਿਸਾਨਾਂ ਦਾ। ਕਿਸਾਨ ਵੀ ਇਹਨਾਂ ਇੱਥੋਂ ਦੁਖੀ ਆ।
ਇਹ ਸਨ ਜੀ ਗੁਰਪ੍ਰੀਤ ਸਿੰਘ ਦੇ ਫਾਦਰ ਸਾਹਿਬ। ਪਹਿਲਾਂ ਉਹਨਾਂ ਦੇ ਨਗਰ 'ਚ ਹੀ ਘਰੇ ਬੈਠੇ ਆ ਗ੍ਰਹਿ ਵਿਖੇ, ਤੇ ਕੁੱਲ ਮਿਲਾ ਕੇ ਜਿਹੜਾ ਸਿੱਟਾ ਜਿਹਾ ਰਿਸਪੌਂਸ ਇਹੀ ਨਿਕਲਦਾ ਵਾ ਕਿ ਰਵਾਇਤੀ ਪਾਰਟੀਆਂ ਦੇ ਜਿਸ ਤਰ੍ਹਾਂ ਮੋਹਤਬਾਰ ਜਾਂ ਵਿਧਾਇਕ ਹਲਕਾ ਬਣਦੇ ਰਹੇ ਨੇ, ਜਿਸ ਤਰ੍ਹਾਂ ਉਹਨਾਂ ਨੇ ਪ੍ਰਚਾਰ ਕਰਕੇ ਵੋਟਾਂ ਲੈ ਲਈਆਂ, ਇਹਨਾਂ ਦਾ ਕਹਿਣਾ ਵੀ ਇਹੀ ਹੈ ਕਿ ਵੋਟਾਂ ਲੈਣ ਤੋਂ ਬਾਅਦ ਜਿਹੜਾ ਵਾ ਕੋਈ ਸੁਣਵਾਈ ਨਹੀਂ ਕਿਸੇ ਦੀ ਹੋ ਰਹੀ। ਧੰਨਵਾਦ।